ਇਸ ਧੰਦੇ ਦੇ ਵਿੱਚ ਪਏ ਹੋਏ ਆ। ਕਿਸਾਨੀ ਵੀ ਸਾਡਾ ਮੁੱਖ ਪੇਸ਼ਾ ਆ, ਉਸ ਕਿਸਾਨੀ ਤੋਂ ਅਸੀਂ ਜਨਮੇ ਆ, ਕਿਸਾਨੀ 'ਚ ਅਸੀਂ ਮਰਨਾ ਆ।
ਜੀ ਜੀ।
ਸਾਡਾ ਫੁੱਲ ਆਫ ਸਮਰਥਨ ਹੈ। ਅਸੀਂ ਬਿਲਕੁਲ ਚੱਕਾ ਜਾਮ ਕਰਕੇ ਆਪਣੇ ਸਾਥੀਆਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ, ਵੱਡਿਆਂ ਦੇ ਨਾਲ ਖੜੇ ਆ।
ये पता था कि भारत बंद है। अगर भारत बंद है तो फिर सब कुछ ही बंद होना चाहिए ना। फिर ये दुकानें भी क्यों खुली हैं, ट्रेन क्यों चल रही हैं? भारत बंद का मतलब तो भारत बंद है। आम पब्लिक परेशान हो रही है ना। अब ये सारे लोग तो इतने अमीर नहीं है ना कि आप अपनी अपनी प्राइवेट टैक्सी करके निकल जाएं। आम पब्लिक तो पब्लिक ट्रांसपोर्ट पे ही डिपेंड है।
ਤੁਹਾਨੂੰ ਪਤਾ ਸੀ ਬੱਸਾਂ ਅੱਜ ਮਿਲਣੀਆਂ ਨਹੀਂ ਪੰਜਾਬ ਭਾਰਤ ਬੰਦ?
ਸਾਨੂੰ ਪਤਾ ਹੁੰਦਾ ਅਸੀਂ ਆਉਂਦੇ ਹੀ ਨਾ।
ਅੱਛਾ, ਤੇ ਹੁਣ ਕਿੱਥੇ ਜਾਣਾ ਤੁਸੀਂ?
ਅਸੀਂ ਜਾਣਾ ਬਰਨਾਲੇ, ਬਰਨਾਲੇ ਤੋਂ ਫਿਰ ਅੱਗੇ ਜਾਣਾ ਜਲਾਲ, ਜਲਾਲ ਤੋਂ ਅੱਗੇ ਫਿਰ ਰੌਂਤੇ ਜਾਣਾ।
ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦੀ।
ਕਦੋਂ ਦੇ ਬੈਠੇ ਹੋਏ ਹੋ ਉੱਥੇ ਬੱਸ ਸਟੈਂਡ?
ਸਵੇਰ ਦੇ ਬੈਠੇ ਆ।
ਸਲਾਹ ਸਰ, ਟਰਾਂਸਪੋਰਟੇਸ਼ਨ ਬੰਦ ਕਰਕੇ ਆਮ ਜਨਤਾ ਨੂੰ ਹੀ ਪਰੇਸ਼ਾਨ ਕਰ ਰਹੇ ਨੇ।
ਹੂੰ
ਇਹਦੇ ਵਿੱਚ ਆਮ ਜਨਤਾ ਦਾ ਕੀ ਵਿਚਾਰੇ ਦਾ ਕਸੂਰ ਹੈ? ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਦੂਰ ਜਾਣਾ, ਕਿਸੇ ਨੇ ਕਿਸੇ ਦੀ ਪੋਸਟ ਹੋਈ ਹੈ, ਕਿਸੇ ਦਾ ਕੁਛ ਹੈ, ਲੋਕ ਪਰੇਸ਼ਾਨ ਹੀ ਹੋ ਰਹੇ ਹੈ।
ਹੂੰ
ਸਾਡੀਆਂ ਵੀ ਮੰਗਾਂ ਨੇ ਕੁਝ ਮੁੰਡਿਆਂ ਦੀਆਂ, ਠੀਕ ਹੈ ਜੀ, ਉਹਦੇ ਕਰਕੇ ਵੀ ਸਮਰਥਨ ਦਿੱਤਾ ਇਹਨਾਂ ਨੇ।
ਹੂੰ ਹੂੰ
ਤੇ ਬਾਕੀ ਭਾਰਤ ਬੰਦ ਦਾ ਤਾਂ ਪਹਿਲਾਂ ਹੀ ਐਲਾਨ ਸੀਗਾ ਜੀ, ਕਿਸਾਨ ਜਥੇਬੰਦੀਆਂ ਦਾ, ਹੋਰਾਂ ਜਥੇਬੰਦੀਆਂ ਜੋ ਵੀ ਆਪਣੀਆਂ ਹੈਗੀਆਂ ਨੇ, ਉਹਦੇ ਸਮਰਥਨ 'ਚ ਫਿਰ ਵੀ ਉਹਨਾਂ ਨੇ ਵੀ ਇਹਨਾਂ ਨੇ ਵੀ ਸਮਰਥਨ ਦਿੱਤਾ ਹੋਇਆ ਜੀ।
ਹੂੰ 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 ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਆਏ ਅਸੀਂ Ludhiana ਸ਼ਹਿਰ ਦੇ ਬੱਸ ਸਟੈਂਡ ਤੇ, ਜਿੱਥੇ ਕਿ ਤੁਸੀਂ ਸਮਝ ਲਓ ਕਿ ਹਰ ਸਮੇਂ ਜਿਹੜਾ ਵਾ ਸਵਾਰੀਆਂ ਦਾ ਤਾਂਤਾ ਲੱਗਾ ਰਹਿੰਦਾ ਸੀਗਾ। ਇੱਕ ਬੱਸ ਜਾਂਦੀ ਤੇ ਦੂਸਰੀ ਬੱਸ ਆਉਂਦੀ ਸੀ, ਲੇਕਿਨ ਅੱਜ ਤੁਸੀਂ ਅਗਰ ਦ੍ਰਿਸ਼ ਦੇਖੋ ਤਾਂ ਤੁਸੀਂ ਦੇਖ ਸਕਦੇ ਹੋ ਕਿ Ludhiana ਦੇ ਸਾਰੇ ਬੱਸ ਸਟੈਂਡ ਸਾਰੀਆਂ ਬੱਸਾਂ ਜਿਹੜੀਆਂ ਨੇ ਟੋਟਲੀ ਜਿਹੜੀ ਇੱਥੇ ਖੜੀਆਂ ਹੋਈਆਂ ਨੇ। ਅਗਰ ਨਿੱਜੀ ਬੱਸਾਂ ਦੀ ਵੀ ਗੱਲ ਕਰੀਏ ਤੇ ਇਸ ਹੜਤਾਲ ਦੇ ਵਿੱਚ ਨਿੱਜੀ ਬੱਸ ਜਿਹੜੇ ਹੈਗੇ ਡਰਾਈਵਰ ਨੇ ਔਰ ਪੂਰੀ ਜਿਹੜੀ ਟਰਾਂਸਪੋਰਟ ਹੈ ਉਹ ਵੀ ਜਿਹੜੀ ਇਹਨਾਂ ਦੇ ਸਮਰਥਨ ਦੇ ਵਿੱਚ ਹੈਗੀ ਹੈ ਇਸ ਭਾਰਤ ਬੰਦ, ਪੰਜਾਬ ਬੰਦ ਦੇ ਸਮਰਥਨ ਦੇ ਵਿੱਚ। ਤੇ ਤੁਹਾਨੂੰ ਦੱਸਦਾ ਕਿ ਭਾਰਤ ਬੰਦ ਜਿਹੜੀ ਜਿਹੜੀ ਕਾਲ ਦਿੱਤੀ ਗਈ ਹੈਗੀ ਹੈ, ਤੇ ਆਓ ਫਿਰ ਕੁਝ ਗੱਲ ਗੱਲਬਾਤ ਕਰਦੇ ਹਾਂ ਨਿੱਜੀ ਬੱਸ ਦੇ ਜਿਹੜੇ ਵੀਰ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਣਦੀਪ ਸਿੰਘ।
ਤੁਹਾਡਾ ਕੀ ਨਾਮ ਹੈ ਜੀ?
ਸੋਨੂੰ ਜੀ।
ਸੋ ਭਾਜੀ, ਜਿਹੜੀ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਕਿਸ ਪ੍ਰਕਾਰ ਦਾ ਤੁਸੀਂ ਆਪਣਾ ਜਿਹੜਾ ਸਮਰਥਨ ਹੈਗਾ ਕਿਸਾਨਾਂ ਨਾਲ ਨਾਲ ਖੜੇ ਹੋ?
ਬਿਲਕੁਲ ਵੀਰ ਜੀ, ਅਸੀਂ ਕਿਸਾਨਾਂ ਦੇ ਪੁੱਤਰ ਹਾਂ ਔਰ ਇਸ ਧੰਦੇ ਦੇ ਵਿੱਚ ਪਏ ਹੋਏ ਹਾਂ। ਕਿਸਾਨੀ ਵੀ ਸਾਡਾ ਮੁੱਖ ਪੇਸ਼ਾ ਆ, ਉਸ ਕਿਸਾਨੀ ਤੋਂ ਅਸੀਂ ਜਨਮੇ ਹਾਂ, ਕਿਸਾਨੀ 'ਚ ਅਸੀਂ ਮਰਨਾ ਆ।
ਜੀ ਜੀ।
ਸਾਡਾ ਫੁੱਲ ਆਫ ਸਮਰਥਨ ਹੈ। ਅਸੀਂ ਬਿਲਕੁਲ ਚੱਕਾ ਜਾਮ ਕਰਕੇ ਆਪਣੇ ਸਾਥੀਆਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ, ਵੱਡਿਆਂ ਦੇ ਨਾਲ ਖੜੇ ਹਾਂ।
ਹੂੰ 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 ਹੂੰ
ਅਸੀਂ ਉਹਨਾਂ ਦੀ ਕਾਲ ਤੇ ਉਹਨਾਂ ਦੇ ਹੱਕ ਵਿੱਚ ਖੜੇ ਹਾਂ। ਇਹ ਧੰਦਾ ਵੀ ਜਿਹੜਾ ਆ ਖਤਮ ਹੋਣ ਦੀ ਕਗਾਰ ਤੇ ਆਇਆ ਪਿਆ ਆ।
ਹੂੰ ਹੂੰ
ਇਹਦੇ ਵਿੱਚ ਵੀ ਸਾਨੂੰ ਕਿਸਾਨ ਵੀਰ ਬਹੁਤ ਸਪੋਰਟ ਕਰ ਰਹੇ ਆ। ਜਦੋਂ ਦਾ ਆਧਾਰ ਕਾਰਡ ਸਰਵਿਸ ਚੱਲੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ। ਪ੍ਰਾਈਵੇਟ ਆਪਰੇਟਰ ਖਤਮ ਹੁੰਦਾ ਜਾ ਰਿਹਾ, ਸਾਡਾ ਰੁਜ਼ਗਾਰ ਖਤਮ ਹੁੰਦਾ ਜਾ ਰਿਹਾ।
ਜੀ।
ਇਹਦੇ ਵਿੱਚ ਵੀ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਅਤੇ ਸਾਡਾ ਕਰਤੱਵ ਬਣਦਾ, ਸਾਡਾ ਹੱਕ ਹੈ ਵੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਅੱਜ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਆਉਣ ਵਾਲੇ ਸਮੇਂ 'ਚ ਅਸੀਂ ਆਪਣੀਆਂ ਮੰਗਾਂ ਮਨਾਉਣ ਦੀ ਵੀ ਇਸ ਚੀਜ਼ ਤੋਂ ਆਸ ਰੱਖਦੇ ਹਾਂ।
ਵੈਸੇ ਅੱਜ ਦਾ ਜਿਹੜਾ ਤੁਹਾਡੀ ਜਿਹੜੀ ਕਾਲ ਹੈ, ਇਹ ਕਿੱਥੇ ਨਾ ਕਿਤੇ ਸਿਰਫ ਜਿਹੜਾ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਕਾਲ ਹੈ ਉਸ ਨੂੰ ਲੈ ਕੇ ਜਿਹੜਾ ਜਿਹੜਾ ਇੱਕ ਚੱਕਾ ਜਾਮ ਕੀਤਾ ਗਿਆ, ਜਾਂ ਤੁਹਾਡੀ ਕੁਝ ਵੀ ਆਪਣੀ ਪਰਸਨਲ ਮੰਗਾਂ ਨੇ ਉਹ ਵੀ ਨਾਲ ਹੈਗੀਆਂ ਨੇ?
ਬਿਲਕੁਲ ਜੀ, ਪਹਿਲਾਂ ਸਭ ਤੋਂ ਮੁੱਖ ਮੰਗ ਹੀ ਕਿਸਾਨੀ ਹੈ ਜੀ। ਪੰਜਾਬ ਜਿਹੜਾ ਆ ਉਹ ਇੱਕ ਖੇਤੀ ਉਪਜਾਊ ਸੂਬਾ ਆ, ਇਹਦੇ ਵਿੱਚ ਕਿਸਾਨੀ ਮੁੱਖ ਹੈ।
ਜੀ।
ਜੇ ਇੱਥੇ ਕਿਸਾਨੀ ਜਿੰਦਾ ਹੈ ਤਾਂ ਇੱਥੇ ਪੰਜਾਬ ਦਾ ਹਰ ਕਿੱਤਾ ਜਿੰਦਾ ਹੈ।
ਜੀ।
ਜੇ ਅਸੀਂ ਉਹਦੇ ਨਾਲ ਨਹੀਂ ਖੜਾਂਗੇ ਤੇ ਕੋਈ ਵੀ ਕਿੱਤੇ ਤੋਂ ਅਸੀਂ ਆਸ ਨਹੀਂ ਕਰ ਸਕਦੇ। ਅਸੀਂ ਆਪਣਾ ਪੇਸ਼ਾ ਜਿਹੜਾ ਆ ਉਹ ਇਸ ਕਿਸਾਨੀ ਤੋਂ ਹੀ ਸ਼ੁਰੂ ਕੀਤਾ ਹੈ।
ਜੀ।
ਠੀਕ ਹੈ, ਜੇ ਉਹਦੇ ਵਿੱਚ ਸਾਨੂੰ ਕਮੀਆਂ ਆਈਆਂ, ਸਾਨੂੰ ਇਹਨਾਂ ਕੰਮਾਂ ਵਿੱਚ ਭੱਜਣਾ ਪਿਆ। ਅਸੀਂ ਕਿਸਾਨੀ ਨੂੰ ਨਾਲ ਕਰ ਰਹੇ ਹਾਂ, ਨਾਲ ਆਪਣਾ ਗੁਜ਼ਾਰਾ ਚਲਾਉਣ ਲਈ ਇਹ ਬੱਸਾਂ ਦੀ ਡਰਾਈਵਰੀ ਵੀ ਕਰ ਰਹੇ ਹਾਂ।
ਜੀ।
ਪਰ ਇਹਦੇ ਵਿੱਚ ਇਹ ਆ ਵੀ ਜੇ ਅਸੀਂ ਉਸ ਧੰਦੇ ਨੂੰ ਛੱਡਾਂਗੇ ਤੇ ਸਾਡਾ ਇੱਥੇ ਵੀ ਕੋਈ ਵਜੂਦ ਨਹੀਂ ਹੈ। ਅਸੀਂ ਆਪਣੇ ਕਿਸਾਨਾਂ ਦੇ ਲਈ ਖੜ੍ਹੇ ਹਾਂ। ਹਾਲ ਫਿਲਹਾਲ ਸਾਡੀ ਇੱਕੋ ਹੀ ਮੰਗ ਹੈ, ਸਾਡੇ ਕਿਸਾਨਾਂ ਦਾ ਜੋ ਵੀ ਮੰਗਾਂ ਅਧੂਰੀਆਂ ਪਈਆਂ, ਪੈਂਡਿੰਗ ਪਈਆਂ, ਉਹਨਾਂ ਨੂੰ ਸਰਕਾਰ ਪੂਰਨ ਤੌਰ 'ਤੇ ਪੂਰਾ ਕਰੇ ਅਤੇ ਅਸੀਂ ਉਹਨਾਂ ਦੇ ਬਿਲਕੁਲ ਤਹਿ ਦਿਲੋਂ ਨਾਲ ਹਾਂ।
ਜੀ ਜੀ।
ਜਿੰਨੀ ਦੇਰ ਵੀ ਸਾਨੂੰ ਖੜ੍ਹਨਾ ਪਿਆ, ਅਸੀਂ ਖੜ੍ਹਨ ਨੂੰ ਤਿਆਰ ਹਾਂ। ਜਦੋਂ ਵੀ ਸਾਨੂੰ ਕਾਲ ਆਏਗੀ ਕਿਸਾਨ ਜਥੇਬੰਦੀ ਦੀ, ਸਾਡੇ ਵੱਲੋਂ ਪੂਰਾ ਸਮਰਥਨ ਹੋਏਗਾ।
ਸਰ, ਅਗਰ ਗੱਲ ਕਰੀਏ, ਇਹ ਤਕਰੀਬਨ ਅਗਰ ਲੁਧਿਆਣਾ ਸ਼ਹਿਰ ਦਾ ਜਿਹੜਾ ਮੇਨ ਬੱਸ ਸਟੈਂਡ ਮੰਨਿਆ ਜਾਂਦਾ ਪੰਜਾਬ ਦਾ, ਕਿੰਨੇ ਕੁ ਰੋਜ਼ ਲੋਕ ਇੱਥੋਂ ਜਿਹੜੇ ਸਫ਼ਰ ਕਰਦੇ ਨੇ ਔਰ ਅੱਜ ਕਿੰਨੇ ਕੁ ਲੋਕ ਜਿਹੜੇ ਇੱਥੇ ਬਿਲਕੁਲ ਦੇਖਣ ਨੂੰ ਨਹੀਂ ਮਿਲਦਾ ਪਿਆ?
ਲੱਖਾਂ ਲੋਕ ਵੀਰ ਜੀ ਸਫ਼ਰ ਕਰਦੇ, ਮਹਾਨਗਰਾਂ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਗਿਣਤੀ ਹੁੰਦੀ ਹੈ।
ਬਿਲਕੁਲ।
ਰਾਤ ਗਿਆਰਾਂ ਵਜੇ ਤੋਂ ਬਾਅਦ ਲੋਕ ਲਗਾਤਾਰ ਪਰੇਸ਼ਾਨ ਹੈ। ਸਾਨੂੰ ਸੁੱਤਿਆਂ ਨੂੰ ਰਾਤ ਉਠਾ ਕੇ ਲੋਕਾਂ ਨੇ ਮਿੰਨਤਾਂ ਕੀਤੀਆਂ, ਸਾਨੂੰ ਆਪਣੇ ਟਿਕਾਣਿਆਂ 'ਤੇ ਪਹੁੰਚਾਇਆ ਜਾਵੇ।
ਹੂੰ ਹੂੰ
ਇਹ ਇੱਕ ਆਮ ਪਬਲਿਕ ਲਈ ਬਹੁਤ ਵੱਡੀ ਦੁਵਿਧਾ ਆ, ਕਿਸੇ ਪਾਸੇ ਜਾਣ ਨੂੰ ਕੋਈ ਸਾਧਨ ਨਹੀਂ ਆ ਅਤੇ ਹਰ ਇੱਕ ਬੰਦਾ ਪਰੇਸ਼ਾਨ ਹੈ। ਸਰਕਾਰਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਹੱਲ ਕੱਢਣਾ ਚਾਹੀਦਾ ਤਾਂ ਜੋ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ, ਹਰ ਬੰਦਾ ਆਪਣੇ ਕੰਮ 'ਤੇ ਸਹੀ ਟਾਈਮ ਜਾਵੇ, ਸਹੀ ਟਾਈਮ ਆਪਣੇ ਘਰ ਜਾਵੇ। ਇਸ ਕਰਕੇ ਅਸੀਂ ਕਿਸਾਨ ਸੰਘਰਸ਼ ਦੇ ਵਿੱਚ ਆਪਣੇ ਵੱਲੋਂ ਪੂਰਾ ਸਹਿਯੋਗ ਦੇ ਰਹੇ ਹਾਂ। ਬਾਕੀ ਜੋ ਅਗਲੀ ਕਾਲ ਹੋਏਗੀ ਉਹਦੇ 'ਤੇ ਫਿਰ ਗੱਲ।
ਅੱਜ ਕਿਹਾ ਜਾਂਦਾ ਕਿ ਤਕਰੀਬਨ ਸਤਾਈ ਡਿਪੂ ਦੇ ਤੀਹ ਹਜ਼ਾਰ ਬੱਸਾਂ ਜਿਹੜੀਆਂ ਨੇ ਉਹ ਟੋਟਲ ਬੰਦ ਨੇ, ਭਾਵੇਂ ਪੀ ਆਰ ਟੀ ਸੀ ਮਿਲਾ ਕੇ, ਪਨ ਬੱਸ ਮਿਲਾ ਕੇ, ਨਿੱਜੀ ਬੱਸਾਂ ਮਿਲਾ ਕੇ।
ਹਾਂਜੀ ਹਾਂਜੀ ਬੰਦ ਹੈ ਜੀ, ਬਿਲਕੁਲ ਬੰਦ ਹੈ ਜੀ। ਸਾਨੂੰ ਸਭ ਟਰਾਂਸਪੋਰਟਰ ਨੇ, ਜੋ ਪ੍ਰਾਈਵੇਟ ਆਪਰੇਟਰ ਨੇ ਜਾਂ ਸਰਕਾਰ ਦੇ ਅਦਾਰੇ ਆ, ਪੀ ਆਰ ਟੀ ਸੀ ਹੈ, ਪੰਜਾਬ ਰੋਡਵੇਜ ਆ, ਸਭ ਵੱਲੋਂ ਅਫਸਰਾਂ ਵੱਲੋਂ ਕਾਲ ਹੈ, ਸਾਡੇ ਮਾਲਕਾਂ ਵੱਲੋਂ ਕਾਲ ਹੈ ਵੀ ਤੁਸੀਂ ਖੜ੍ਹੀਆਂ ਕਰ ਦੇਣੀਆਂ ਨੇ।
ਜੀ।
ਕਿਸੇ ਵੀ ਵੀਰ ਨੇ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਗੱਡੀ ਨੂੰ ਚਲਾਉਣ ਦੀ ਜ਼ਰੂਰਤ ਨਹੀਂ ਕੀਤੀ, ਸਭ ਖੜ੍ਹੀਆਂ ਨੇ, ਸਾਰੇ ਹੱਕ 'ਚ ਖੜ੍ਹੇ, ਆਪਣੀ ਮਰਜ਼ੀ ਨਾਲ ਖੜ੍ਹੇ ਆ।
ਇਹ ਅੱਜ ਸਵੇਰ ਤੋਂ ਬੱਸਾਂ ਇੱਦਾਂ ਖੜੀਆਂ ਹੋਈਆਂ?
ਬਿਲਕੁਲ ਸਵੇਰ ਤੋਂ ਖੜ੍ਹੀਆਂ, ਰਾਤ ਦੇ ਬਾਰਾਂ ਵਜੇ ਤੋਂ ਖੜ੍ਹੀਆਂ ਸਰ।
ਅੱਛਾ, ਰਾਤ ਦੇ ਬਾਅਦ
ਰਾਤ ਤੋਂ ਬਾਰਾਂ ਵਜੇ ਤੋਂ ਬਾਅਦ ਪਬਲਿਕ ਪਰੇਸ਼ਾਨ ਆ, ਪਰ ਕਰੀਏ ਕੀ, ਆਪਣੀਆਂ ਮੰਗਾਂ ਵਾਸਤੇ ਕੁਛ ਨਾ ਕੁਛ ਸਰਕਾਰ ਨੂੰ ਕਰਕੇ ਵਿਖਾਵਾਂਗੇ ਤਾਂ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇਗੀ।
ਅੱਜ ਸ਼ਾਮ ਨੂੰ ਚੱਲਣਗੀਆਂ, ਇੱਦਾਂ ਹੀ ਬੰਦ ਰਹਿਣਗੀਆਂ ਰਾਤ?
ਅਜੇ ਤੱਕ ਤਾਂ ਵੇਖੋ ਜੀ ਚਾਰ ਵਜੇ ਤੱਕ ਦੀ ਕਾਲ ਹੈ, ਉਸ ਤੋਂ ਬਾਅਦ ਜੇ ਕੋਈ ਕਾਲ ਆਉਂਦੀ ਹੈ। ਬਾਕੀ ਫਿਲਹਾਲ ਅੱਜ ਤਾਂ ਬੰਦ ਹੀ ਰਹਿਣਗੀਆਂ, ਹੋ ਸਕਿਆ ਤਾਂ ਕੱਲ੍ਹ ਨੂੰ ਚੱਲ ਜਾਣ।
ਤੁਸੀਂ ਕਹੋਗੇ ਭਾਜੀ?
ਮੈਂ ਵੀ ਇਹੀ ਕਹਾਂਗਾ ਜੋ ਵੀਰ ਜੀ ਨੇ ਕਿਹਾ।
ਹਾਂਜੀ।
ਕਿਸਾਨਾਂ ਦੇ ਸਮਰਥਨ ਵਿੱਚ, ਕਿਸਾਨਾਂ ਦੇ ਪੁੱਤਰ ਆਈ, ਉਹਨਾਂ ਦੇ ਸਮਰਥਨ 'ਚ ਖੜੇ ਹੋਏ ਆ।
ਠੀਕ ਹੈ। ਠੀਕ ਹੈ।
ਬਾਕੀ ਜਿਹੜੀ ਕਾਲ ਅੱਗੇ ਆਊਗੀ ਉਹਦੇ ਮੁਤਾਬਕ ਚੱਲੇਗੀ।
ਠੀਕ ਹੈ, ਚਲੋ ਆਪ ਕੁਝ ਹੋਰ ਪਬਲਿਕ ਤੋਂ ਪੁੱਛਦੇ ਹਾਂ ਜਿਹੜੇ ਇੱਥੇ ਵੇਟ ਕਰਦੇ ਪਏ ਨੇ ਬੈਗ ਟੰਗ ਕੇ। ਆਓ ਅੱਗੇ ਚਲਦੇ ਹਾਂ। भैया, क्या नाम है आपका?
मेरा नाम मुकेश है जी।
मुकेश जी, कहाँ के रहने वाले हो?
मैं दिल्ली से आया हूँ।
दिल्ली से आए हैं और वापस दिल्ली जा रहे हैं?
नहीं, मैं मोगा जाऊँगा।
मोगे जा रहे हैं।
हाँ जी।
तो आज आपको पता था कि पंजाब जो बंद है, पूरा भारत बंद है आज?
हाँ, मुझे पता था भारत बंद है।
तो यहाँ पर अभी फिर बसें भी नहीं चल रही, ये पता था कि ये भी नहीं पता था?
नहीं, देखिए, ऐसा तो कहीं कुछ नहीं कहा गया था कि बसें बंद रहेंगी और बसें नहीं चलेंगी। ये ऐसा तो कहीं किसी न्यूज़पेपर में नहीं था, कहीं पर भी नहीं था।
हम्म हम्म
ये पता था कि भारत बंद है। अगर भारत बंद है तो फिर सब कुछ ही बंद होना चाहिए ना। फिर ये दुकानें भी क्यों खुली हैं, ट्रेन क्यों चल रही हैं?
हम्म
भारत बंद का मतलब तो भारत बंद है।
हम्म हम्म
ठीक है, फिर पब्लिक ट्रांसपोर्ट ही बंद क्यों है?
हम्म हम्म
आम पब्लिक परेशान हो रही है ना। अब ये सारे लोग तो इतने अमीर नहीं है ना कि आप अपनी अपनी प्राइवेट टैक्सी करके निकल जाएं।
हम्म
आम पब्लिक तो पब्लिक ट्रांसपोर्ट पे ही डिपेंड है।
हम्म
जो सरकार की गाड़ियाँ चल रही हैं या और अंडरटेकिंग गाड़ियाँ चल रही हैं, उन्हीं पे डिपेंड है ना सर आम पब्लिक तो। तो भारत बंद का मतलब तो ये होता है कि भाई सब कुछ ही बंद होना चाहिए, और वो सब कुछ बंद नहीं है।
बट पंजाब ट्रांसपोर्ट की अगर बात करें इनको पी आर टी सी पनबस की, तो उन्होंने पहले ही कहा, गवर्नमेंट को भी बोल दिया था कि हम भैया सोलह तारीख को ये बंद रखेंगे।
सर ऐसे है कि सेंटर की तरफ ऐसा कुछ नहीं था, ठीक है, हमारी सुनने में नहीं आया था।
हम्म हम्म
यहाँ बोला होगा स्टेट सरकार ने, लेकिन हमारी तरफ सुनने में ऐसा कुछ नहीं आया था।
हम्म तो मतलब परेशानी आ रही है,
परेशान <laughs> परेशानी ही परेशानी है, और इससे ज़्यादा परेशानी क्या हो सकती है?
तो आप पूरा दिन यहीं पे खड़े हो गए?
मैं सवेरे नौ बजे का यहाँ खड़ा हुआ हूँ, बताइए इससे ज़्यादा चार तो चाय पी चुका हूँ मैं, अब इससे ज़्यादा परेशानी क्या हो सकती है?
हम्म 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 तो अभी क्या सोचा आपने, क्योंकि अभी चार बजे तक तो अभी तक बंद ही है।
देखिए ऐसे सोचा क्या है, देखते हैं कोई आती है तो ठीक है, नहीं तो फिर अपने कुछ और और हल निकालेंगे। अगर रात को रुकेंगे, कुछ करेंगे, कुछ तो साधन देखेंगे।
ठीक है, आपका क्या नाम है?
ਮੇਰਾ ਨਾਮ ਸਤਵੰਤ ਸਿੰਘ।
साथ ही आप उनके?
नहीं नहीं।
ਹਾਂ, ਨਹੀਂ, ਅਲੱਗ, ਮੈਂ ਮੋਗੇ ਦਾ ਮੈਂ।
अलग हैं। ਕਿ ਅੱਛਾ, ਮੋਗੇ ਦੇ ਰਹਿਣ ਵਾਲੇ ਹੋ।
ਹੂੰ।
ਕਿੱਥੇ ਜਾਣਾ ਸੀ ਹੁਣ?
ਨਹੀਂ, ਮੈਂ ਮੋਗੇ ਜਾਣਾ ਸੀ, ਸਾਹਨੇਵਾਲ ਤੋਂ ਆਇਆ ਸੀ।
ਮੋਗੇ ਜਾਣਾ ਹੈ, ਸਾਹਨੇਵਾਲ ਤੋਂ ਆਏ ਹੋ। ਤੁਹਾਨੂੰ ਵੀ ਨਹੀਂ ਪਤਾ ਅੱਜ ਬੱਸਾਂ ਬੰਦ ਹੈਗੀਆਂ?
ਹੂੰ। ਨਹੀਂ, ਮੈਨੂੰ ਪਤਾ ਨਹੀਂ, ਮੈਨੂੰ ਕੱਲ੍ਹ ਦਾ ਪਤਾ ਸੀ ਕੱਲ੍ਹ ਬੰਦ ਆ, ਅੱਜ ਦਾ ਨਹੀਂ ਸੀ ਪਤਾ।
ਅੱਜ ਤਾਂ ਨਹੀਂ ਪਤਾ, ਪਰੇਸ਼ਾਨੀ ਆ ਰਹੀ ਹੈ।
ਹੂੰ, ਹਾਂ, ਹੋਰ।
ਠੀਕ ਹੈ, ਤਾਂ ਕੁਝ ਮਹਿਲਾਵਾਂ ਨੂੰ ਪੁੱਛਦੇ ਹੈਗੇ ਆ ਜੋ ਕਿ ਇੱਥੇ ਬੈਠੇ ਹੋਏ ਨੇ ਬੱਸ ਸਟੈਂਡ 'ਤੇ, ਤੇ ਜਾਣਦੇ ਆ ਤੇ ਕਿੱਥੇ ਹੈਗੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਂ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਥੇ ਜਾਣ ਵਾਲੇ ਹੋ?
ਅਸੀਂ ਇੱਧਰ ਬਰਨਾਲੇ ਤੋਂ ਅੱਗੇ ਪਿੰਡ ਜਲਾਲ।
ਅੱਛਾ, ਤੇ ਹੁਣ ਤੁਹਾਨੂੰ ਪਤਾ ਸੀ ਬੱਸਾਂ ਅੱਜ ਮਿਲਣੀਆਂ ਨਹੀਂ, ਭਾ- ਪੰਜਾਬ ਭਾਰਤ ਬੰਦ ਹੈ?
ਹਾਂ, ਸਾਨੂੰ ਪਤਾ ਹੁੰਦਾ ਅਸੀਂ ਆਉਂਦੇ ਹੀ ਨਾ।
ਅੱਛਾ, ਤੇ ਹੁਣ ਕਿੱਥੇ ਜਾਣਾ ਤੁਸੀਂ?
ਅਸੀਂ ਜਾਣਾ ਬਰਨਾਲੇ, ਬਰਨਾਲੇ ਤੋਂ ਫਿਰ ਅੱਗੇ ਜਾਣਾ ਜਲਾਲ, ਜਲਾਲ ਤੋਂ ਅੱਗੇ ਫਿਰ ਰੌਂਤੇ ਜਾਣਾ।
ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ।
ਕਦੋਂ ਦੇ ਬੈਠੇ ਹੋਏ ਹੋ ਉੱਥੇ ਬੱਸ ਸਟੈਂਡ 'ਤੇ?
ਅਸੀਂ ਸਵੇਰ ਦੇ ਬੈਠੇ ਹਾਂ।
ਤੇ ਪਤਾ ਨਹੀਂ ਸੀਗਾ ਨਾ ਕਿ ਬੱਸਾਂ ਨਹੀਂ ਮਿਲਣੀਆਂ ਅੱਜ।
ਹਾਂਜੀ, ਪਤਾ ਨਹੀਂ ਸੀ, ਜੇ ਪਤਾ ਹੁੰਦਾ ਅਸੀਂ ਆਉਂਦੇ ਹੀ ਨਹੀਂ।
ਤੇ ਹੁਣ ਕੀ ਸੋਚਿਆ?
ਕੁਛ ਨਹੀਂ, ਕਹਿੰਦੇ ਚਾਰ ਵਜੇ ਚੱਲਣਗੀਆਂ, ਦੇਖੋ ਚਾਰ ਵਜੇ ਤੱਕ ਇੰਤਜ਼ਾਰ ਕਰਾਂਗੇ।
ਤੇ ਹਾਲੇ ਤਾਂ ਤਕਰੀਬਨ ਬਾਰਾਂ ਵਜੇ, ਚਾਰ ਘੰਟੇ ਹੋਰ ਬੈਠੋਗੇ।
ਹਾਂਜੀ।
ਅਸੀਂ ਢੰਡਾਰੀ ਤੋਂ ਆਏ ਹਾਂ।
ਅ, ਅੱਜ ਤੋਂ ਭਾਰਤ ਬੰਦ ਸੀ, ਤੁਹਾਨੂੰ ਪਤਾ ਸੀ ਭਾਰਤ ਬੰਦ ਅੱਜ ਕਾਲ ਹੈਗੀ ਹੈ?
ਹਾਂਜੀ।
ਬਟ ਇਹ ਨਹੀਂ ਪਤਾ ਸੀ ਕਿ ਬੱਸਾਂ ਚੱਲਣੀਆਂ ਜਾਂ ਨਹੀਂ ਚੱਲਣੀਆਂ।
ਨਹੀਂ, ਬੱਸਾਂ ਅਸੀਂ ਦਸ ਤੋਂ ਚਾਰ ਕਿਹਾ ਗਿਆ ਵਾ ਬੰਦ ਹੋਏਗਾ ਵਾ।
ਅੱਛਾ,
ਹਾਂਜੀ, ਅਸੀਂ ਆਂਗਣਵਾੜੀ ਵਰਕਰ ਆ, ਅਸੀਂ ਆਂਗਣਵਾੜੀ ਦੀ ਰੈਲੀ ਤੋਂ ਆਏ ਹਾਂ। ਸਾਡੀ ਚਤਰ ਸਿੰਘ ਪਾਰਕ ਤੋਂ ਰੈਲੀ ਲਗਾਤਾਰ ਉੱਥੋਂ ਤੁਰ ਕੇ ਆ ਰਹੀ ਆ, ਪੈਦਲ ਮਾਰਚ ਕਰਦੇ ਪਏ ਨੇ।
ਠੀਕ ਹੈ। ਤੇ ਤੁਸੀਂ?
ਹਾਂਜੀ, ਅਸੀਂ ਵੀ ਉੱਧਰੋਂ ਹੀ ਆਏ ਹਾਂ, ਆਂਗਣਵਾੜੀ ਵਰਕਰ ਹੈਗੇ ਹਾਂ ਅਸੀਂ ਅਤੇ ਹਰਜੀਤ ਕੌਰ ਮੇਰਾ ਨਾਮ ਹੈ।
ਅਸੀਂ ਸਾਰੇ ਆਂਗਣਵਾੜੀ ਵਰਕਰ ਆ।
ਅਸੀਂ ਇੱਧਰੋਂ ਸੰਗੀਤ ਸਿਨੇਮਾ ਕੋਲੋਂ ਆਏ ਹਾਂ।
ਠੀਕ ਹੈ ਜੀ। ਅੱਛਾ, ਕੁਝ ਸਵਾਰੀਆਂ ਬਾਹਰੋਂ ਵੀ ਆਈਆਂ ਹੋਈਆਂ ਜਿਨ੍ਹਾਂ ਨੇ ਜਾਣਾ ਹੈਗਾ, ਜਿਨ੍ਹਾਂ ਨੂੰ ਨਹੀਂ ਪਤਾ ਸੀ।
ਅੱਜ ਕਈਆਂ ਨੂੰ ਨਹੀਂ ਪਤਾ ਸੀ, ਅੱਜ ਕਈਆਂ ਨੂੰ ਇਸ ਬਾਰੇ ਨਹੀਂ ਪਤਾ ਸੀ, ਤੇ ਪਰ ਫਿਰ ਵੀ ਇਹ ਹੈਗਾ ਵਾ ਕਿ ਥੋੜ੍ਹਾ ਬਹੁਤਾ ਜਾ ਰਹੇ ਨੇ, ਆਟੋ ਵਗੈਰਾ ਚੱਲਦੇ ਪਏ ਨੇ, ਪਰ ਬੱਸਾਂ ਦਾ ਬੰਦ ਆ, ਇੱਧਰੋਂ ਆਹ ਟ੍ਰੇਨਾਂ ਵੀ ਬੰਦ ਕੀਤੀਆਂ ਹੋਈਆਂ ਨੇ।
ਅੱਛਾ ਅੱਛਾ, ਠੀਕ ਠੀਕ ਹੈ, ਬੋਲੋ।
ਕਈ ਪੈਸੇਂਜਰ ਵਾਪਸ ਚਲੇ ਗਏ ਨੇ, ਵਾਪਸ ਚਲੇ ਗਏ ਆਪਣੇ ਘਰਾਂ ਨੂੰ, ਜਦੋਂ ਪਤਾ ਬੱਸਾਂ ਨਹੀਂ ਚੱਲਣੀਆਂ ਤੇ।
ਅੱਛਾ ਜੀ, तो मतलब कितना कितने खज्जल खराबी थोड़ी बहुत तो आई है।
ਹਾਂਜੀ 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 ਹਾਂਜੀ।
ठीक, तो कहाँ से आए हो?
मैं उत्तर प्रदेश से, चंडीगढ़ जाना, मेरे भाई का हॉस्पिटल वो ऑपरेशन हो रहा है पीजीआई में, वहीं पे जा रहे हैं हम।
तो कहाँ जाना है अब? अच्छा, तो ऑपरेशन में जा रहे हो।
हाँ जी।
तो आज आपको पता था कि भारत बंद है या ब-
नहीं, मुझे नहीं पता था ये।
तो आज फिर आप जब Ludhiana यहाँ पे बस स्टैंड पे आए हो, आपको फिर अभी पता नहीं कि आज बस से ही बंद?
अभी अभी मैं तो जस्ट एंटर किया हूँ, अभी आ रहा हूँ।
तो आज बसें जो है अभी बंद है आज।
अच्छा जी, ये नहीं पता था ये हमको।
ये नहीं आपको पता?
नहीं, ये नहीं पता था ये।
ਕੀ ਨਾਮ ਭਾਈ ਤੁਹਾਡਾ?
ਹਰਵੀਰ ਸਿੰਘ।
ਕਿੱਥੋਂ ਆਏ ਹੋ?
Ludhiana ਤੋਂ ਹੀ ਬਰਨਾਲਾ ਜਾਣਾ ਹੈ ਜੀ।
ਬਰਨਾਲਾ ਜਾਣਾ ਹੈ?
ਹਾਂਜੀ।
ਤੁਹਾਨੂੰ ਪਤਾ ਨਹੀਂ ਸੀ ਅੱਜ ਕਿਸਾਨਾਂ ਨੇ ਜਿਹੜਾ ਭਾਰਤ ਬੰਦ ਦੀ ਕਾਲ ਕੀਤੀ, ਜਿਸ ਕਰਕੇ ਅੱਜ ਪੀਸੀਟੀ ਔਰ ਪਨ ਬੱਸ ਬੰਦ ਹੈ?
ਨਹੀਂ ਪਤਾ ਸੀਗਾ, ਬਟ ਕਹਿ ਰਹੇ ਸੀ ਕਿ ਬਾਰਾਂ ਵਜੇ ਤੋਂ ਚਾਰ ਵਜੇ, ਮਤਲਬ ਬਾਰਾਂ ਵਜੇ ਤੱਕ ਬੱਸ ਆਉਣੀ ਹੈ, ਤਾਂ ਕਰਕੇ ਬੱਸ ਸਟੈਂਡ ਆਏ ਸੀਗੇ ਅਤੇ ਬਟ ਇੱਥੇ ਆਏ ਤਾਂ ਕੁਛ ਵੀ ਨਹੀਂ।
ਹੂੰ ਹੂੰ ਮਤਲਬ ਸ਼ਾਂਤੀ ਬੜੀ ਹੈਗੀ, ਕੋਈ ਬੱਸ ਨਹੀਂ ਚੱਲ ਰਹੀ।
ਹਾਂਜੀ, ਕੋਈ ਵੀ ਨਹੀਂ ਚੱਲ ਰਹੀ ਜੀ।
ਤੇ ਹੁਣ ਤੁਸੀਂ ਕੀ ਸਲਾਹ ਕੀਤੀ ਹੋ?
ਸਲਾਹ ਤਾਂ ਸਰ ਟਰਾਂਸਪੋਰਟੇਸ਼ਨ ਬੰਦ ਕਰਕੇ ਆਮ ਜਨਤਾ ਨੂੰ ਹੀ ਪਰੇਸ਼ਾਨ ਕਰ ਰਹੇ ਨੇ।
ਹੂੰ
ਇਹਦੇ ਵਿੱਚ ਆਮ ਜਨਤਾ ਦਾ ਕੀ ਵਿਚਾਰੇ ਦਾ ਕਸੂਰ ਹੈ? ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਦੂਰ ਜਾਣਾ, ਕਿਸੇ ਨੇ ਕਿਸੇ ਦੀ ਪੋਸਟ ਹੋਈ ਹੈ, ਕਿਸੇ ਦਾ ਕੁਛ ਹੈ, ਲੋਕ ਪਰੇਸ਼ਾਨ ਹੀ ਹੋ ਰਹੇ ਆ।
ਹੂੰ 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 मतलब खज्जल खराबी ज़्यादा हो रही।
ਹਾਂਜੀ ਹਾਂਜੀ, ਖੱਜਲ ਖਰਾਬੀ ਹੈ ਜੀ।
ठीक है। क्या नाम है आपका?
विनोद गिरी।
कहाँ के रहने वाले हो?
बिहार का।
तो अभी कहाँ जाना Ludhiana से?
अब मलेरकोटला जाना है।
मलेरकोटला जाना। तो आपको पता नहीं आज हड़ताल है, भारत बंद?
जी। ट्रेन में बैठे थे तो मैंने कोई कोई आदमी बोला था कि मैं पंजाब बंद है,
हम्म हम्म ठीक है।
तो मेरे को ये नहीं पता था कि बस बस भी बंद है।
बस स्टैंड भी बंद है, बसें ही बंद है, तो परेशानी हो रही है?
जी जी जी। हाँ, परेशानी तो बहुत है।
ਸੋ ਦੋਸਤੋ, ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਇਸ ਟਾਈਮ ਬੱਸ ਸਟੈਂਡ ਦੇ ਸਟੇਸ਼ਨ ਸੁਪਰਵਾਈਜ਼ਰ ਅਮਨਦੀਪ ਸਿੰਘ, ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਸਵੇਰ ਦੀ ਸਥਿਤੀ ਹੈ Ludhiana Bus Stand ਦੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸੋਮਾ ਜੀ, ਹਾਂਜੀ ਬੋਲੀਏ।
ਸਵੇਰ ਦੀ ਸਥਿਤੀ ਇਹੀ ਆ ਜੀ, ਹਲੇ ਜਿਹੜੇ ਸਾਡੇ ਪੱਕੇ ਬੰਦੇ ਨੇ ਉਹਨਾਂ ਨੂੰ ਰੂਟਾਂ 'ਤੇ ਲਾਇਆ ਪਿਆ ਅਤੇ ਗੱਡੀਆਂ ਚੱਲ ਰਹੀਆਂ ਨੇ।
ਹੂੰ ਹੂੰ
ਬਾਕੀ ਹਾਲੇ ਤੱਕ ਕੋਈ ਗੱਡੀ ਪ੍ਰਾਈਵੇਟ ਵੀ ਬੰਦ ਨੇ ਅਤੇ ਬਾਕੀ ਜਿਹੜੇ ਮੁੰਡੇ ਕੰਟਰੈਕਟ 'ਤੇ ਆ, ਠੇਕੇਦਾਰ ਦੇ ਅੰਡਰ ਆ, ਉਹ ਹੜਤਾਲ 'ਤੇ ਆ, ਉਹਨਾਂ ਨੇ ਸਮਰਥਨ ਦਿੱਤਾ ਪਿਆ ਵਾ ਅਤੇ ਗੱਡੀਆਂ।
ਤਕਰੀਬਨ, ਹਾਂ, ਤਕਰੀਬਨ ਕਿੰਨੇ ਡਿਪੂ ਨੇ, ਕਿੰਨੀਆਂ ਬੱਸਾਂ ਬੰਦ ਹੈਗੀਆਂ?
ਹਾਂਜੀ, ਸਾਡੇ ਅਠਾਰਾਂ ਡਿਪੂ ਆ ਜੀ ਤਕਰੀਬਨ ਟੋਟਲੀ।
ਅੱਛਾ ਜੀ।
ਜਿਹੜੇ ਸਾਡੇ ਮੁੰਡੇ ਪੱਕੇ ਮੁੰਡੇ ਆ, ਡੈਥ ਕੇਸ 'ਤੇ ਆ, ਉਹੀ ਹਾਲੇ ਤੱਕ ਚੱਲ ਰਹੇ ਆ, ਕੋਈ ਕੋਈ ਗੱਡੀ ਜਾ ਰਹੀ ਆ।
ਤੇ ਕਿੰਨੇ ਬੱਸਾਂ ਬੰਦ ਨੇ ਟੋਟਲ ਪੂਰੇ ਪੰਜਾਬ ਵਿੱਚ ਹੋਣਗੀਆਂ ਅੰਦਾਜ਼ਾ ਕੋਈ?
ਬਸ ਅਠਾਰਾਂ ਡਿਪੂਆਂ ਦੀ ਦੇਖ ਲਓ ਜੀ, ਤਕਰੀਬਨ ਮਸਾਂ ਤੀਹ ਕੁ ਪਰਸੈਂਟ ਚੱਲ ਰਹੀਆਂ, ਵੀਹ ਕੁ ਪਰਸੈਂਟ ਬਾਕੀ ਬੰਦ ਨੇ।
ਬੰਦ ਨੇ ਸਾਰੀਆਂ।
ਹਾਂਜੀ ਹਾਂ,
ਅੱਛਾ, ਤੇ ਤਕਰੀਬਨ ਅਗਰ ਲੁਧਿਆਣੇ ਸ਼ਹਿਰ ਦੇ ਇਸ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਕਿੰਨੇ ਲੋਕ ਡੇਲੀ ਅਪ ਡਾਊਨ ਕਰਦੇ ਆ?
ਇਹ ਲਈ ਹਜ਼ਾਰਾਂ ਦੀ ਗਿਣਤੀ 'ਚ ਆ ਜੀ, ਬਹੁਤ ਜ਼ਿਆਦਾ, ਕਿਉਂਕਿ ਮਹਾਨਗਰ ਆ ਜੀ, ਹਜ਼ਾਰਾਂ ਦੀ ਗਿਣਤੀ ਆ ਜੀ, ਕਿਉਂਕਿ ਮੇਨ ਜ਼ਿਲ੍ਹਾ ਵਾ ਜੀ Ludhiana, ਇੱਥੋਂ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸਫ਼ਰ ਕਰਦੇ ਆ ਜੀ।
ਅੱਛਾ ਜੀ। ਹੂੰ ਹੂੰ ਤੇ ਕਿੰਨੀਆਂ ਬੱਸਾਂ ਅਪ ਡਾਊਨ ਡੇ ਆਉਂਦੀਆਂ, ਅਪ ਡਾਊਨ ਹੁੰਦੀਆਂ ਡੇਲੀ?
ਤਕਰੀਬਨ ਚੌਦਾਂ ਸੌ ਦੇ ਕਰੀਬ, ਚੌਦਾਂ ਪੰਦਰਾਂ ਸੌ ਦੇ ਕਰੀਬ ਬੱਸਾਂ ਨਿਕਲਦੀਆਂ ਬੱਸ ਸਟੈਂਡ ਦੇ ਵਿੱਚ।
ਤੇ ਅੱਜ ਸਵੇਰ ਤੋਂ ਬੰਦ ਹੈਗੀਆਂ।
ਹਾਂਜੀ, ਸਵੇਰ ਤੋਂ ਬੰਦ ਆ ਜੀ।
ਤੇ ਸਵਾਰੀਆਂ ਦਾ ਕੀ ਕਹਿਣਾ? ਕਈ ਸਵਾਰੀ ਮੈਂ ਦੇਖ ਰਿਹਾ ਵਾਂ ਸਮਾ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਬੱਸਾਂ ਨਹੀਂ ਚੱਲ ਰਹੀਆਂ।
ਹਾਂਜੀ ਹਾਂਜੀ, ਸਵਾਰੀਆਂ ਦੇਖੋ ਰਸ਼ ਅੱਗੇ ਨਾਲੋਂ ਘੱਟ ਗਿਆ ਬੱਸ ਸਟੈਂਡ ਦੇ ਵਿੱਚ ਵੀ, ਅਤੇ ਕੋਈ ਕੋਈ ਗੱਡੀ ਜਿਹੜੀ ਜਾ ਰਹੀ ਆ ਰੂਟ 'ਤੇ, ਕਿਉਂਕਿ ਤਾਂ ਨਹੀਂ ਪ੍ਰੋਪਰ ਤੋਰ ਰਹੇ ਵੀ ਰਸਤੇ 'ਚ ਕਿਤੇ ਬੰਦ ਨਾ ਹੋਵੇ, ਫਿਰ ਉਹ ਦਿੱਕਤ ਆਊਗੀ ਸਵਾਰੀਆਂ ਨੂੰ।
ਹੂੰ ਹੂੰ ਤੇ ਅੱਜ ਜਿਹੜਾ ਇਹ ਬੰਦ ਜਿਹੜਾ ਕੀਤਾ ਗਿਆ ਹੈਗਾ ਪੀ ਆਰ ਟੀ ਸੀ ਪਨ ਬੱਸ ਜਾਂ ਨਿੱਜੀ ਬੱਸਾਂ ਦੀ ਸੇਵਾ ਟਰਾਂਸਪੋਰਟ ਵੱਲੋਂ ਜਿਹੜਾ ਬੰਦ ਕੀਤਾ ਗਿਆ, ਇਹ ਭਾਰਤ ਬੰਦ ਨੂੰ ਲੈ ਕੇ ਕਿਸਾਨਾਂ ਦੇ ਨਾਲ ਸਮਰਥਨ ਕੀਤਾ ਗਿਆ, ਤੁਹਾਡੇ ਕੁਝ ਆਪਣੇ ਵੀ ਉਸ ਦੇ ਨਾਲ ਹੈਗੇ ਨੇ ਜਿਹੜੀਆਂ ਚੀਜ਼ਾਂ ਤੁਹਾਡੀ ਡਿਮਾਂਡਾਂ ਮੰਗਾਂ ਨੇ?
ਨਹੀਂ, ਸ ਸਾਡੀਆਂ ਵੀ ਮੰਗਾਂ ਨੇ ਕੁਛ ਮੁੰਡਿਆਂ ਦੀਆਂ, ਠੀਕ ਹੈ ਜੀ, ਉਹਦੇ ਕਰਕੇ ਵੀ ਸਮਰਥਨ ਦਿੱਤਾ ਇਹਨਾਂ ਨੇ।
ਹੂੰ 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 ਹੂੰ
ਅਤੇ ਬਾਕੀ ਭਾਰਤ ਬੰਦ ਦਾ ਤਾਂ ਪਹਿਲਾਂ ਹੀ ਐਲਾਨ ਸੀਗਾ ਜੀ, ਕਿਸਾਨ ਜਥੇਬੰਦੀਆਂ ਦਾ, ਹੋਰਾਂ ਜਥੇਬੰਦੀਆਂ ਜੋ ਵੀ ਆਪਣੀਆਂ ਹੈਗੀਆਂ ਨੇ, ਉਹਦੇ ਸਮਰਥਨ 'ਚ ਫਿਰ ਵੀ ਉਹਨਾਂ ਨੇ ਵੀ ਇਹਨਾਂ ਨੇ ਵੀ ਸਮਰਥਨ ਦਿੱਤਾ ਹੋਇਆ ਜੀ।
ਹੂੰ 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 ਠੀਕ ਹੈ, ਤੁਸੀਂ ਕਹਿਣਾ ਚਾਹੋਗੇ ਇਸ ਮੌਕੇ 'ਤੇ? ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਆ ਜੀ।
ਹੂੰ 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 ਹੂੰ
ਮੇਰੀ ਡਿਊਟੀ ਇਨਕੁਆਇਰੀ 'ਤੇ ਅਤੇ ਐਜ਼ ਏ ਸਬ ਇੰਸਪੈਕਟਰ ਜੀ, ਅਤੇ ਅੱਜ ਮੈਂ ਬਾਰਾਂ ਵਜੇ ਡਿਊਟੀ ਆਪਣੀ ਸਟਾਰਟ ਕੀਤੀ ਹੈ ਜੀ।
ਹੂੰ ਹੂੰ
ਅਤੇ ਬੱਸਾਂ ਦਾ ਤਾਂ ਬ ਬਹੁਤ ਜ਼ਿਆਦਾ ਘੱਟ ਜਾਣੀ ਹੈਗਾ ਜੀ।
ਆਮ ਦਿਨਾਂ 'ਚ ਬਹੁਤ ਤਾਂਤਾ ਲੱਗਾ ਹੁੰਦਾ Ludhiana ਦਾ ਮੇਨ ਬੱਸ ਸਟੈਂਡ ਹੈ, ਮਹਾਨਗਰ ਮੰਨਿਆ ਜਾਂਦਾ ਹੈ, ਸਵਾਰੀ ਦੀ ਇੰਤਜ਼ਾਰ ਕਰਦੀ, ਇੱਕ ਬੱਸ ਭਰਦੀ ਹੈ ਦੂਜੀ ਨਾਲ ਹੀ ਤਿਆਰ ਹੋ ਜਾਂਦੀ ਹੈ। ਅੱਜ ਬਹੁਤ ਸਰਨਾਟਾ ਦੇਖਣ ਨੂੰ ਮਿਲ ਰਿਹਾ ਹੈਗਾ ਸਵੇਰ ਦਾ।
ਹਾਂਜੀ ਸਰ, ਅੱਜ ਜਿਵੇਂ ਕਿ ਲਾ ਲਓ ਵੀ ਦੇਸ਼ ਵਿਆਪੀ ਇਹਨਾਂ ਨੇ ਜਿਹੜਾ ਕਿਹਾ ਸੀਗਾ ਵੀ ਬੰਦ ਕਰਨਾ, ਉਸ ਉਹਦੇ ਕਰਕੇ ਫਿਰ ਕਿਸਾਨਾਂ ਦੇ ਸਮਰਥਨ ਦੇਣ ਕਰਕੇ ਇਹਨਾਂ ਨੇ ਬੰਦ ਕਰਿਆ।
ਹੂੰ
ਪ੍ਰਾਈਵੇਟ ਵਾਲਿਆਂ ਨੇ ਵੀ ਸਮਰਥਨ ਦਿੱਤਾ ਬਹੁਤ, ਉਹਨਾਂ ਨੂੰ ਖੜ੍ਹੀਆਂ ਨੇ ਗੱਡੀਆਂ ਸਾਰੀਆਂ ਇਹਨਾਂ ਦੀਆਂ ਜੀ।
ਹੂੰ ਹੂੰ
ਕੋਈ ਇੱਕ ਅੱਧਾ ਟਰਾਂਸਪੋਰਟਰ ਹੀ, ਇੱਕ ਅੱਧੀ ਗੱਡੀ ਉਹ ਚਲਾ ਰਿਹਾ ਜੀ, ਬਾਕੀ ਤਕਰੀਬਨ ਸਾਰੀਆਂ ਖੜ੍ਹੀਆਂ ਹੀ ਨੇ ਜੀ।
ਹੂੰ ਹੂੰ ਪਰੇਸ਼ਾਨੀ ਆ ਰਹੀ ਜਨਤਾ ਨੂੰ?
ਹਾਂ, ਥੋੜ੍ਹੀ ਮੋਟੀ ਹੁਣ ਜਿਵੇਂ ਵੀ ਜਿਵੇਂ ਤੁਸੀਂ ਲਾ ਲਓ ਵੀ ਕਿਸੇ ਕੋਲੇ ਨਹੀਂ ਸਵਾਰੀ ਕੋਲੇ ਨੌ ਨੌਲੇਜ ਹੈਗੀ ਜਾਂ ਕੁਛ ਵੀ ਆ, ਉਹ ਵਿਚਾਰੇ ਆਉਂਦੇ ਆ ਅਤੇ ਉਹਨਾਂ ਨੂੰ ਫਿਰ ਸਾਡੇ ਕੋਲੇ ਆਉਂਦੇ ਆ ਇੱਥੇ ਇਨਕੁਆਇਰੀ 'ਤੇ, ਫਿਰ ਉਹਨਾਂ ਨੂੰ ਦੱਸਦੇ ਆ ਵੀ ਨਹੀਂ ਵੀ ਹਜੇ ਤਾਂ ਬੰਦ ਆ ਫਿਲਹਾਲ।
ਆਟੋ ਬੱਸ ਚੱਲ ਰਿਹਾ,
ਹਾਂਜੀ, ਆਟੋ ਵਗੈਰਾ ਜੇ ਲੋਕਲ ਜਾਣਾ ਤਾਂ ਆਟੋ ਵਗੈਰਾ ਲੈ ਲਓ, ਨਹੀਂ ਤਾਂ ਲੌਂਗ ਰੂਟ 'ਤੇ ਤਾਂ ਬੱਸਾਂ ਸਾਰੀਆਂ ਖੜ੍ਹੀਆਂ ਨੇ ਤਕਰੀਬਨ। ਅਤੇ ਬਾਕੀ ਸ਼ਾਮ ਨੂੰ ਕਹਿੰਦੇ ਆ ਜੀ ਉਹ ਪੰਜ ਵਜੇ ਤੋਂ ਬਾਅਦ ਸ਼ਾਇਦ ਮਾੜਾ ਮੋਟਾ ਕੋਈ ਰਾਹਤ ਮਿਲੇ ਚੱਲਣ ਦੀ।
ਖੁੱਲ੍ਹ ਜਾਏ। ਤੇ ਉਹ ਪ੍ਰਾਈਵੇਟ ਚੱਲਣੀ ਹੈ ਜਾਂ ਸਰਕਾਰੀ ਚੱਲ ਪੈਣੀ ਹੈ ਪੀ ਆਰ ਟੀ ਸੀ?
ਸਰਕਾਰੀ ਵੀ ਅਤੇ ਪ੍ਰਾਈਵੇਟ ਵੀ। ਜੇ ਦੇਖੋ ਪ੍ਰਾਈਵੇਟ ਇਹਨਾਂ ਦਾ ਇਹ ਹੁੰਦਾ ਜੀ ਵੀ ਇਹਨਾਂ ਨੂੰ ਸਵਾਰੀ ਤੱਕ ਹੁੰਦਾ ਵੀ ਜੇ ਸਵਾਰੀ ਹੋਊਗੀ ਤਾਂ ਅਸੀਂ ਕੱਢਾਂਗੇ, ਕਿਉਂਕਿ ਸਰਕਾਰੀ ਗੱਡੀ ਦਾ ਜੇ ਆਪਾਂ ਨੂੰ ਸਾਡੇ ਆਫਿਸਰ ਵੀ ਬੈਠੇ ਆ ਅੰਦਰ, ਜੀ ਐਮ ਸਾਹਿਬ ਹੋਣੀ, ਅਤੇ ਉਹਨਾਂ ਦੇ ਹੁਕਮਾਂ ਦੇ ਤਹਿਤ ਗੱਡੀਆਂ ਚੱਲਣਗੀਆਂ ਜੀ।
ਹੂੰ ਹੂੰ
ਜਿਹੜਾ ਪੱਕਾ ਸਟਾਫ ਹੈਗਾ ਜੀ ਉਹ ਲੈ ਕੇ ਜਾਣ।
ਤੇ ਆਪਣੇ ਕਿੰਨੀਆਂ ਅੱਜ ਬੱਸਾਂ ਇੱਥੇ ਦੀ ਕਿੰਨੀਆਂ ਬੱਸਾਂ ਬੰਦ ਨੇ ਲੁਧਿਆਣੇ ਦੀ ਖਾਲੀ ਕਰਦੇ
ਲੁਧਿਆਣੇ ਦੇ ਵਿੱਚ ਲਾ ਲਓ ਜੀ ਪ੍ਰਾਈਵੇਟ ਦੇ ਸਰਕਾਰੀ ਗੱਡੀਆਂ ਟੋਟਲ ਘੱਟੋ ਘੱਟ ਨਹੀਂ ਬੱਸ ਸਟੈਂਡ ਦੇ ਵਿੱਚੋਂ ਜਾਣੀ ਨਿਕਲ ਜਾਂਦੀ ਜੀ ਦੋ ਹਜ਼ਾਰ ਦੇ ਲਗਭਗ ਗੱਡੀ ਨਿਕਲਦੀ ਹੈ ਰੋਜ਼।
ਰੋਜ਼ ਨਿਕਲਦੀ ਹੈ।
ਹਾਂਜੀ ਹਾਂ, ਅੱਜ ਤਾਂ ਦੇਖੋ ਵੀ ਮੁਸ਼ਕਲ ਨਾਲ ਹੀ ਵੱਧ ਤੋਂ ਵੱਧ ਪੰਦਰਾਂ ਕੁ ਵੀਹ ਗੱਡੀਆਂ ਨਿਕਲੀਆਂ ਹੋਣਗੀਆਂ ਜੀ ਸਵੇਰ ਤੋਂ।
ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ।